ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਵਿਸ਼ਾ ਹੈ, ਉਹ ਹੈ ਸੰਤੋਖ, ਸਬਰ। ਕੋ ਜਿਸ ਬੰਦੇ 'ਚ ਸੰਤੋਖ ਹੈ, ਉਹੀ ਪਰਮਾਤਮਾ ਦਾ ਸਿਮਰਨ ਕਰ ਸਕਦਾ ਹੈ। ਜਿਹਦੇ ਅੰਦਰ ਤ੍ਰਿਸ਼ਨਾ ਹੈ, ਉਹ ਆਦਮੀ ਨੂੰ ਤੇ ਰੱਬ ਯਾਦ ਹੀ ਨਹੀਂ ਆਉਂਦਾ। ਉਹ ਮਾਇਆ ਪਿੱਛੇ ਦੌੜਦਾ ਹੈ, ਪਰਿਵਾਰ ਪਿੱਛੇ ਦੌੜਦਾ ਹੈ। ਇਹ ਸੰਸਾਰ ਜੋ ਦਿਸ ਰਿਹਾ ਹੈ, ਉਹ ਦਿਸਦਾ ਹੈ, ਉਹਦੀ ਤ੍ਰਿਸ਼ਨਾ ਵਿੱਚ ਆਦਮੀ ਦੌੜਿਆ ਭੱਜਿਆ ਫਿਰਦਾ ਹੈ। ਉਹਨੂੰ ਪਰਮਾਤਮਾ ਕਦੀ ਯਾਦ ਨਹੀਂ ਆਉਂਦਾ। ਇਹ ਸੰਤੋਖ ਜਿਹੜਾ ਹੈ, ਇਹ ਬਹੁਤ ਵੱਡਾ ਗੁਣ ਹੈ। ਜਿਵੇਂ ਸਤਜੁਗ ਰਸ ਸੰਤੋਖ ਕਾ ਧਰਮ ਅੱਗੇ ਰਥਵਾਓ। ਇਹ ਸਤਯੁਗੀ ਜੀਵ ਜਿਹੜੇ ਸਨ, ਉਹਨਾਂ ਵਿੱਚ ਬਹੁਤ ਸੰਤੋਖ ਸੀ ਤੇ ਉਹਨਾਂ ਨੂੰ ਚਲਾਉਣ ਵਾਲਾ ਸੀ ਧਰਮ। ਧਰਮ ਕੀ ਸਰਬ ਧਰਮ ਹੈ ਸ੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਇਹ ਹਰ ਵੇਲੇ ਪਰਮਾਤਮਾ ਦਾ ਨਾਮ ਜਪਦੇ ਸਨ, ਨਿਰਮਲ ਕੰਮ ਕਰਦੇ ਸਨ। ਨਿਰਮਲ ਕੰਮ ਕੀ? ਜਪ ਜਨ ਸਦਾ ਸਦਾ ਦਿਨ ਰੈਣੀ ਸਭ ਤੇ ਉੱਚ ਨਿਰਮਲ ਕਰਨੀ। ਸਭ ਤੋਂ ਉੱਚਾ ਤੇ ਨਿਰਮਲ ਕਰਮ ਪਰਮਾਤਮਾ ਦਾ, ਹਰ ਵੇਲੇ ਪਰਮਾਤਮਾ ਦਾ ਨਾਮ ਜਪਣਾ ਹੈ, ਉਹੀ ਸਭ ਤੋਂ ਉੱਚਾ ਤੇ ਨਿਰਮਲ ਕੰਮ ਹੈ। ਇਹ ਸਤਯੁਗ ਵੇਲੇ ਸੰਤੋਖੀ ਸਨ। ਇਸੇ ਕਰਕੇ ਪੰਜ ਚੌਥੇ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਸਤਯੁਗ ਸਭ ਸੰਤੋਖ ਸਰੀਰਾ ਪਗ ਚਾਰੇ ਧਰਮ ਧਿਆਨ ਜੀਉ। ਵੀ ਉਦੋਂ ਸਤਯੁਗ ਵਿੱਚ ਸਾਰੇ ਜਿੰਨੇ ਵੀ ਮਨੁੱਖ ਸਨ, ਉਹ ਸਾਰਿਆਂ ਦੇ ਅੰਦਰ ਸੰਤੋਖ ਸੀਗਾ ਤੇ ਉਹਨਾਂ ਦੇ ਚਾਰੇ ਧਰਮ ਦੇ ਪੈਰ ਸਨ ਤੇ ਉਹ ਮੌਜੂਦ ਸਨ। ਇਸ ਕਰਕੇ ਉਹ ਲੋਕ ਧਰਮੀ ਸਨ, ਆਪਣੇ ਧਰਮ ਦੀ ਕਮਾਈ ਕਰਦੇ ਸਨ ਤੇ ਪਰਮਾਤਮਾ ਨਾਲ ਉਹਨਾਂ ਦਾ ਧਿਆਨ ਜੁੜਦਾ ਸੀ। ਪੰਜਵੇਂ ਪਾਤਸ਼ਾਹ ਕਹਿੰਦੇ ਨੇ ਵੀ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ, ਉਹ ਨਹੀਂ ਬੁਝਦੀ, ਭਾਵੇਂ ਆਦਮੀ ਚੰਦਨ ਦਾ ਲੇਪ ਕਰ ਲਵੇ, ਭਾਵੇਂ ਚੰਦਰਮਾ ਦੀ ਚਾਨਣੀ ਵਿੱਚ ਬੈਠਾ ਰਵੇ, ਭਾਵੇਂ ਸਰਦ ਰੁੱਤ ਹੋਵੇ। ਸਰੀਰ ਨੂੰ ਤਾਂ ਹੋ ਸਕਦਾ ਠੰਡਕ ਮਿਲ ਜਾਵੇ, ਪਰ ਉਹਦੇ ਮਨ ਦੀ ਜਿਹੜੀ ਤ੍ਰਿਸ਼ਨਾ ਦੀ ਅੱਗ ਹੈ, ਉਹ ਨਹੀਂ ਸ਼ਾਂਤ ਹੋ ਸਕਦੀ। ਚੰਦਨ ਚੰਦ ਨ ਸਰਦ ਰੁੱਤ ਮੂਲ ਨ ਮਿੱਟੀ ਘਾਮ, ਸੀਤਲ ਥੀਵੇ ਨਾਨਕਾ ਜਪੰਦੜੋ ਹਰਿ ਨਾਮ। ਇਹ ਜਿਹੜਾ ਸੰਤੋਖ ਹੈ ਜਾਂ ਤ੍ਰਿਸ਼ਨਾ ਦੀ ਅੱਗ ਬੁਝਦੀ ਹੈ, ਇਹ ਪਰਮਾਤਮਾ ਦੇ ਨਾਮ ਜਪਣ ਨਾਲ ਹੀ ਬੁਝਦੀ ਹੈ। ਉਹ ਜਪਣ ਨਾਲ ਸਾਡੇ ਮਨ ਦੀਆਂ ਖਾਹਿਸ਼ਾਂ ਸਾਨੂੰ ਸਮਝ ਆ ਜਾਂਦੀ ਹੈ ਕਿ ਇਹ ਜੋ ਸੰਸਾਰ ਹੈ, ਸਾਡੇ ਨਾਲ ਨਹੀਂ ਨਿਭਣਾ। ਸਾਥ ਨਾ ਚਾਲੇ ਬਿਨ ਭਜਨ ਵਿਖਿਆ ਸਗਲੀ ਛਾਰ, ਹਰ ਹਰ ਨਾਮ ਕਮਾਵਨਾ ਨਾਨਕ ਏ ਧਨ ਸਾਰ। ਤੇ ਉਹ ਹਰੀ ਦਾ ਨਾਮ ਜਿਹੜਾ ਸਭ ਤੋਂ ਸ੍ਰੇਸ਼ਟ ਹੈ ਤੇ ਇਹਦੀ ਕਮਾਈ ਆਦਮੀ ਕਰਦਾ ਹੈ, ਉਹਨੂੰ ਇਹ ਸਮਝ ਆ ਜਾਂਦੀ ਹੈ ਵੀ ਇਹ ਨਾਲ ਨਹੀਂ ਚੱਲਣਾ। ਇਸੇ ਕਰਕੇ ਪਾਤਸ਼ਾਹ ਨੇ ਸਾਨੂੰ ਸਮਝਾਇਆ ਹੈ ਪਹਿਲੇ ਪਾਤਸ਼ਾਹ ਨੇ ਸਿਦਕ ਕਰ ਸਿਜਦਾ ਮਨ ਕਰ ਮਕਸੂਦ। ਆਂਹਦੇ ਜਿਹੜਾ ਪਰਮਾਤਮਾ ਅੱਗੇ ਸਿਜਦਾ ਕਰਨਾ ਹੈ, ਉਹਨੂੰ ਨਮਸਕਾਰ ਕਰਨੀ, ਉਹਦੀ ਪੂਜਾ ਕਰਨੀ ਹੈ, ਉਹਨੂੰ ਧਿਆਨ ਕਰਨਾ ਹੈ, ਉਹਨੂੰ ਯਾਦ ਕਰਨਾ ਹੈ, ਉਹਦਾ ਮਨ ਨੂੰ ਲਾਭ ਤਾਂ ਹੀ ਹੈ ਜੇ ਮਨ ਵਿੱਚ ਸਿਦਕ ਹੋਏਗਾ। ਜੇ ਅੰਦਰ ਤ੍ਰਿਸ਼ਨਾ ਤੇ ਪਰਮਾਤਮਾ ਨਾਲ ਧਿਆਨ ਨਹੀਂ ਜੁੜੇਗਾ। ਜੇ ਧਰ ਦੇਖਾਂ ਤੇ ਧਰ ਮੌਜੂਦ। ਫਿਰ ਜਦੋਂ ਆਦਮੀ ਅੰਦਰ ਸੰਤੋਖ ਹੈ ਤੇ ਉਹਨੂੰ ਹਰ ਥਾਂ ਪਰਮਾਤਮਾ ਨਜ਼ਰ ਆਉਂਦਾ ਹੈ। ਉਹ ਕਿਸੇ ਨਾਲ ਠੱਗੀ ਨਹੀਂ ਮਾਰਦਾ, ਹੇਰਾਫੇਰੀ ਨਹੀਂ ਕਰਦਾ, ਝੂਠ ਨਹੀਂ ਬੋਲਦਾ, ਦਗਾ ਨਹੀਂ ਕਰਦਾ, ਹਰ ਇੱਕ ਨਾਲ ਪਿਆਰ ਕਰਦਾ ਹੈ, ਕਿਸੇ ਨਾਲ ਝਗੜਾ ਨਹੀਂ ਕਰਦਾ, ਕਿਉਂ ਹਰ ਇੱਕ ਦੇ ਅੰਦਰ ਉਹਨੂੰ ਪਰਮਾਤਮਾ ਨਜ਼ਰ ਆਉਂਦਾ। ਜਿਹੜਾ ਸੰਤੋਖੀ ਬੰਦਾ ਹੈ ਉਹਨੂੰ ਹਰ ਇੱਕ ਦੇ ਅੰਦਰ ਪਰਮਾਤਮਾ ਨਜ਼ਰ ਆਉਂਦਾ। ਫਿਰ ਪੰਜ ਤੀਜੇ ਪਾਤਸ਼ਾਹ ਧੰਨ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ, ਸਤ ਸੰਤੋਖ ਸਭ ਸੱਚ ਹੈ ਗੁਰਮੁਖ ਪਵਿੱਤਾ। ਜਿਹੜਾ ਬੰਦਾ ਸੰਤੋਖੀ ਹੈ ਉਹਦੇ 'ਚ ਹੀ ਕਿਸੇ ਨੂੰ ਦਾਨ ਕਰਨ ਦਾ ਵਿਚਾਰ ਪੈਦਾ ਹੁੰਦਾ ਹੈ, ਉਹਦੇ ਅੰਦਰ ਹੀ ਸੱਚ ਭਾਵ ਪਰਮਾਤਮਾ ਪੈਦਾ ਹੁੰਦਾ ਹੈ, ਉਹਦਾ ਪਰਮਾਤਮਾ ਟਿਕਦਾ ਹੈ, ਉਹਨੂੰ ਪਰਮਾਤਮਾ ਨਾਲ ਉਹਦਾ ਮਨ ਜੁੜਦਾ ਹੈ। ਗੁਰਮੁਖ ਭਾਵ ਗੁਰੂ ਦੀ ਸ਼ਰਨ ਵਿੱਚ, ਗੁਰੂ ਦੇ ਹੁਕਮ ਨੂੰ, ਗੁਰੂ ਦੇ ਭਾਵ ਵਿੱਚ ਰਹਿੰਦਾ ਹੈ, ਉਹ ਵੀ ਉਹੀ ਰਹਿੰਦਾ ਹੈ ਜਿਹਦੇ ਅੰਦਰ ਸੰਤੋਖ ਹੈ। ਸੰਤੋਖੀ ਬੰਦਾ ਹੀ ਗੁਰਮੁਖ ਬਣ ਸਕਦਾ ਹੈ। ਉਹਦੇ ਭਾਣੇ ਵਿੱਚ ਰਹਿੰਦਾ ਹੈ, ਉਹਦੇ ਭਾਣੇ ਨੂੰ ਮਿੱਠਾ ਕਰਕੇ ਮੰਨਦਾ ਹੈ, ਉਹਦੇ ਹੁਕਮ ਰਜਾ 'ਚ ਰਹਿੰਦਾ ਹੈ, ਉਹਦਾ ਹੀ ਮਨ ਪਵਿੱਤਰ ਹੋਏਗਾ। ਜਿਹੜੇ ਬੰਦੇ ਤ੍ਰਿਸ਼ਨਾ, ਉਹਦਾ ਮਨ ਕਦੇ ਪਵਿੱਤਰ ਨਹੀਂ, ਲੋਭੀ ਦਾ ਮਨ ਕਦੀ ਪਵਿੱਤਰ ਨਹੀਂ ਹੋ ਸਕਦਾ। ਕਰਕੇ ਪਾਤਸ਼ਾਹ ਕਹਿੰਦੇ ਆ ਕਿ ਸਭ ਤੋਂ ਵੱਡਾ ਗੁਣ ਜਿਹੜਾ ਹੈ ਇਹ ਸੰਤੋਖ ਦਾ ਹੈ। ਇਸ ਕਰਕੇ ਆਦਮੀ ਜਿਹੜਾ ਉਹ ਪਰਮਾਤਮਾ ਦੇ ਨਾਮ ਜੁੜਦਾ, ਉਹਦਾ ਮਨ ਵੀ ਪਵਿੱਤਰ ਹੋ ਜਾਂਦਾ ਹੈ। ਪਹਿਲੇ ਪਾਤਸ਼ਾਹ ਫਿਰ ਸਾਨੂੰ ਧੌਲ ਧਰਮ ਦਇਆ ਕਾ ਪੂਤ ਸੰਤੋਖ ਥਾਪ ਰਖਿਆ ਜਿਨ ਸੂਤ, ਜਪਜੀ ਸਾਹਿਬ ਸਮਝਾਉਂਦੇ ਨੇ ਵੀ ਜਿਹੜਾ ਜਿਹਨੂੰ ਆਮ ਦੂਜੇ ਧਰਮ ਵਾਲੇ ਸਮਝਦੇ ਸਨ ਵੀ ਇੱਕ ਬਲਦ ਹੈ ਜਿਹੜਾ ਸਾਰੀ ਧਰਤੀ ਦਾ ਭਾਰ ਸਮਝੀ ਬੈਠਾ ਹੈ, ਸਾਰਾ ਆਪਣੇ ਸਿਰ ਤੇ ਚੁੱਕੀ ਬੈਠਾ ਹੈ। ਉਹ ਕਹਿੰਦੇ ਪਾਤਸ਼ਾਹ ਨਹੀਂ, ਉਹ ਧਰਮ ਹੈ, ਉਹ ਪਰਮਾਤਮਾ ਦਾ ਚਲਾਇਆ ਇੱਕ ਨਿਯਮ ਹੈ, ਉਹਦੇ ਨਾਲ ਆ। ਤੇ ਉਹ ਜਿਹੜਾ ਧਰਮ ਆ ਉਹ ਕਿਹਦੇ, ਉਹ ਦਇਆ ਦਾ ਪੁੱਤਰ ਹੈ, ਜਿਹਦੇ ਅੰਦਰ ਦਇਆ ਹੈ। ਕੋਈ ਦਇਆ ਹੀ ਉਹ ਕਰ ਸਕਦਾ ਜਿਹਦੇ ਅੰਦਰ ਪਰਮਾਤਮਾ ਵਸਦਾ ਹੈ। ਤੋ ਇਸ ਕਰਕੇ ਉਹ ਪਰਮਾਤਮਾ ਦੇ ਸੰਦੋ ਉਹਦੇ ਕਰਕੇ ਆਸਰੇ ਤੇ ਜਿਹੜੇ ਆ ਸਾਰਾ ਸੰਸਾਰ ਖੜਾ ਹੈ। ਸੰਤੋਖ ਥਾਪ ਰੱਖਿਆ ਜਿਨ ਸੂਤ, ਤੇ ਇਹ ਸੰਤੋਖ ਹੀ ਹੈ ਜਿਹਨੇ ਇਸ ਨਿਯਮ ਨੂੰ ਆਪਣੀ ਸੂਰਤ ਦੇ ਵਿੱਚ ਬੰਨ੍ਹ ਕੇ ਇਸ ਸੰਸਾਰ ਨੂੰ ਚਲਾਇਆ। ਜੇ ਬੰਦੇ ਵਿੱਚ ਸੰਤੋਖ ਨਾ ਹੋਵੇ ਤੇ ਆਦਮੀ ਸਾਰੇ ਲੜ ਲੜ ਕੇ ਮਰ ਜਾਣ। ਇਹ ਸੰਤੋਖੀ ਬੰਦੇ ਹੈ ਹੀ ਨੇ ਤੇ ਸੰਸਾਰ ਚੱਲ ਰਿਹਾ ਹੈ। ਉਹਨਾਂ ਉਹ ਦਾਨੀ ਨੇ, ਉਹੀ ਲੋਕਾਂ ਦਾ ਭਲਾ ਕਰਦੇ ਨੇ, ਉਹੀ ਕਿਸੇ ਨੂੰ ਦਿੰਦੇ ਨੇ। ਕਿਉਂ ਜਿੱਥੇ ਸੰਤੋਖ ਹੈ ਉੱਥੇ ਤਿਆਗ ਹੈ, ਜਿੱਥੇ ਲੋਭ ਹੈ ਉੱਥੇ ਲੁੱਟ ਹੈ, ਘਸੁੱਟ ਹੈ, ਉੱਥੇ ਉਹ ਹਰ ਇੱਕ ਦਾ ਹੱਕ ਵੀ ਮਾਰਦੇ ਨੇ। ਇਸ ਕਰਕੇ ਸੰਤੋਖ ਦੀ ਜਿਹੜੀ ਬੜੀ ਵੱਡੀ ਮਹਾਨਤਾ ਹੈ। ਫਿਰ ਪਹਿਲੇ ਪਾਤਸ਼ਾਹ ਦੇ ਨਾਮ ਬੀਜ ਸੰਤੋਖ ਸੁਹਾਗਾ ਰੱਖ ਗਰੀਬੀ ਵੇਸ।
ਤੇ ਇਹ ਕਹਿੰਦੇ ਸਰੀਰ ਰੂਪੀ ਧਰਤੀ ਹੈ, ਇਹਦੇ ਵਿੱਚ ਨਾਮ ਦਾ ਬੀਜ ਬੋ ਤੇ ਸੁਹਾਗਾ ਇਹਨੂੰ ਕਾਹਦਾ? ਸੰਤੋਖ ਦਾ ਦੇ। ਜਿਸ ਤਰ੍ਹਾਂ ਜ਼ਮੀਨ ਪੱਧਰੀ ਕਰਨੀ ਹੋਵੇ, ਫਸਲ ਬੀਜਣੀ ਹੋਵੇ ਤੇ ਉਹਨੂੰ ਬੀਜ ਕੇ ਤੇ ਉਸ ਤੋਂ ਬਾਅਦ ਸੁਹਾਗਾ ਮਾਰ ਦਈਦਾ ਤਾਂ ਕਿ ਵੱਤਰ ਵਿੱਚ ਨਾਮ ਜਿਹੜਾ ਉਹ ਪ੍ਰਗਟ ਹੋ ਜਾਵੇ, ਬੀਜ ਉਗ ਖਲੋਵੇ। ਇਸੇ ਤਰ੍ਹਾਂ ਸਾਡਾ ਨਾਮ ਰੂਪੀ ਬੀਜ ਜਿਹੜਾ ਉਹ ਤਾਂ ਹੀ ਸਾਡੇ ਹਿਰਦੇ 'ਚ ਉੱਗੇਗਾ ਜੇ ਮਨ ਵਿੱਚ ਸੰਤੋਖ ਹੈ। ਜੇ ਤ੍ਰਿਸ਼ਨਾ ਹੈ ਤੇ ਉਹ ਨਾਮ ਕਦੀ ਪ੍ਰਗਟ ਨਹੀਂ ਹੋਏਗਾ। ਹਰ ਵੇਲੇ ਸਾਨੂੰ ਪਰਮਾਤਮਾ ਵਿਸਰਿਆ ਹੀ ਰਹੇਗਾ। ਅਸੀਂ ਮਾਇਆ ਦੇ ਮੋਹ ਵਿੱਚ ਹੀ, ਮਾਇਆ ਕਾਰਨ ਧਾਵੀ ਮੂਰਖ ਲੋਕ ਅਜਾਨ, ਅਗਿਆਨਤਾ ਤੇ ਮੂਰਖਤਾ ਕਰਕੇ ਮਾਇਆ ਦੇ ਪਿੱਛੇ ਦੌੜਦੇ ਰਵਾਂਗੇ। ਮਨ ਸੰਤੋਖ ਸਰਬ ਜੀ ਦਇਆ, ਜਿਹਦੇ ਮਨ 'ਚ ਸੰਤੋਖ ਹੈ ਉਹ ਸਾਰਿਆਂ ਜੀਆਂ ਉੱਤੇ ਦਇਆ ਕਰੇਗਾ, ਉਹਦੇ ਅੰਦਰ ਪਰਮਾਤਮਾ ਵਸਦਾ। ਸੇਵ ਕੀ ਪਹਿਲੇ ਪਾਤਸ਼ਾਹ ਫਿਰ ਕਹਿੰਦੇ, ਸੇਵ ਕੀਤੀ ਸੰਤੋਖੀ ਜਿਨ ਸੱਚੋ ਸੱਚ ਧਿਆਇਆ। ਜਿਹਦੇ ਅੰਦਰ ਸੰਤੋਖ ਹੈ ਉਹੀ ਸਿਮਰਨ ਕਰਦਾ। ਸੇਵ ਕੀਤਾ, ਸੰਤ ਕੀ ਸੇਵਾ ਨਾਮ ਧਿਆਈਐ, ਨਾਮ ਹੀ ਉਹ ਧਿਆ ਸਕਦਾ। ਸੇਵ ਕੀਤੀ ਸੰਤੋਖੀ ਜਿਨ ਸੱਚੋ ਸੱਚ ਧਿਆਇਆ, ਉਹਨੇ ਮੰਦੇ ਪੈਰ ਨਾ ਰੱਖੀਐ ਸੋ ਕ੍ਰਿਤ ਧਰਮ ਕਰਾਇਆ। ਉਹ ਕਿਸੇ ਮਾੜੇ ਕਰਮ ਨਹੀਂ ਕਰਦੇ, ਮਾੜੇ ਥਾਂ ਨਹੀਂ ਜਾਂਦੇ, ਮਾੜੇ ਜਗ੍ਹਾ ਪੈਰ ਨਹੀਂ ਰੱਖਦੇ ਤੇ ਸੋਕ੍ਰਿਤ ਭਾਵ ਸਭ ਤੋਂ ਚੰਗਾ ਸੁੱਚਾ ਕੰਮ ਕਰਦੇ ਨੇ। ਉਹ ਹਰ ਵੇਲੇ ਪ੍ਰਮਾਤਮਾ ਦਾ ਨਾਮ ਸਾਧ ਸੰਗਤ 'ਚ ਬਹਿ ਕੇ ਜਪਦੇ ਨੇ, ਜਿਨ੍ਹਾਂ ਦੇ ਅੰਦਰ ਸੰਤੋਖ ਹੈ। ਮੇ ਪਾਤਸ਼ਾਹ ਫਿਰ ਪਹਿਲੇ ਪਾਤਸ਼ਾਹ ਸਾਨੂੰ ਉਪਦੇਸ਼ ਕਰ ਰਹੇ ਨੇ, ਮਿਹਰ ਮਸੀਤ ਸਿਦਕ ਮੁਸੱਲਾ ਹੱਕ ਹਲਾਲ ਕੁਰਾਨ। ਉਹ ਕਹਿੰਦੇ ਜਿਹਦੇ ਅੰਦਰ ਦਇਆ ਹੋਵੇ, ਗੁਰੂ ਦੀ ਬਖਸ਼ਿਸ਼ ਹੋਵੇ, ਮਿਹਰ ਹੋਵੇ, ਉਹ ਸਮਝੋ ਮਸੀਤ ਹੈ, ਉਸ ਮਸੀਤ 'ਚ ਜਾਣਾ ਜੇ ਮਿਹਰ ਦੇ ਪਾਤਰ ਬਣੇ ਆ। ਜੇ ਸਿਦਕ ਹੈ ਤੇ ਮੁਸੱਲਾ ਜਿਹਤੇ ਬਹਿ ਕੇ ਆਪਾਂ ਨਮਾਜ਼ ਪੜ੍ਹਦੇ ਹਾਂ, ਉਹ ਸਾਡਾ ਸਿਦਕ ਦਾ ਹੋਵੇ। ਤੇ ਜੇ ਕੁਰਾਨ ਕੀ ਹੈ, ਭਾਵ ਉਹਨਾਂ ਦੀ ਧਾਰਮਿਕ ਪੁਸਤਕ ਹੈ ਮੁਗਲਾਂ ਦੀ ਜਾਂ ਤੁਰਕਾਂ ਦੀ, ਮੁਸਲਮਾਨਾਂ ਦੀ, ਉਹ ਕਹਿੰਦੇ ਹੱਕ ਦੀ ਕਮਾਈ ਖਾਈਏ ਤੇ ਇਹ ਤੁਹਾਡੀ ਕੁਰਾਨ ਹੈ। ਭਾਵ ਇਹ ਸਿਦਕ ਜਿਹਦੇ ਵਿੱਚ ਹੈ ਉਹੀ ਹੱਕ ਦੀ ਕਮਾਈ ਕਰਦਾ ਹੈ, ਉਹਦੇ ਅੰਦਰ ਹੀ ਦਇਆ ਪੈਦਾ ਹੁੰਦੀ ਹੈ। ਜਦ ਤੱਕ ਸਿਦਕ ਨਹੀਂ, ਇਹ ਮੂਲ ਜਿਹੜਾ ਗੁਣ ਹੈ ਉਹ ਸਿਦਕ ਦਾ ਹੀ ਆ, ਭਾਵ ਸੰਤੋਖ ਦਾ ਹੀ ਹੈ। ਉਹੀ ਅਸਲ ਮੁਸਲਮਾਨ ਉਹੀ ਬਣਿਆ ਬਣ ਸਕਦਾ ਹੈ। ਫਿਰ ਪਹਿਲੇ ਪਾਤਸ਼ਾਹ ਫਿਰ ਸਾਨੂੰ ਸਮਝਾ, ਸਿਦਕ ਸਬੂਰੀ ਸਾਦਕਾ ਸਬਰ ਤੋਸਾ ਮਲੈਕਾਂ। ਆਂਹਦਾ ਜਿਹੜੇ ਸਿਦਕੀ ਲੋਕ ਨੇ ਉਹਨਾਂ ਦਾ ਅੰਦਰ ਸਬਰ ਤੇ ਸਿਦਕ ਕਰਕੇ ਆਪਣਾ ਜੀਵਨ ਬਸਰ ਕਰਦੇ ਨੇ ਤੇ ਜਿਹੜਾ ਪਰਮਾਤਮਾ ਨੂੰ ਮਿਲਣ ਦੇ ਵਾਸਤੇ ਜਿਹੜਾ ਰਸਤਾ ਉਹਨਾਂ ਦਾ, ਜਗਿਆਸੂਆਂ ਦਾ, ਗੁਰਮੁਖਾਂ ਦਾ, ਉਹਦਾ ਤੋਸਾ ਕੀ ਆ, ਰਾਹ ਦਾ ਜਿਹੜਾ ਖਰਚਾ ਹੈ ਉਹ ਵੀ ਸਬ ਸਬਰ ਦਾ ਹੈ, ਸੰਤੋਖ ਦਾ ਹੈ। ਕਿ ਜਿਹਦੇ ਅੰਦਰ ਸੰਤੋਖ ਹੈ ਉਹ ਹੀ ਪਰਮਾਤਮਾ ਨੂੰ ਮਿਲ ਸਕਦਾ। ਦੂਸਰਾ ਬੰਦਾ ਰਾਹ ਵਿੱਚ ਭਟਕ ਜਾਂਦਾ ਹੈ, ਉਹ ਮਾਇਆ ਦੇ ਮੋਹ ਵਿੱਚ ਫਸ ਕੇ, ਇਹ ਤ੍ਰਿਸ਼ਨਾ ਦੇ ਮੋਹ ਵਿੱਚ ਫਸ ਕੇ ਆਦਮੀ ਜਲਦਾ ਰਹਿੰਦਾ ਤੇ ਇਹਦੇ ਨਾਲ ਫਸ ਕੇ ਆਪੋ ਪਰਮਾਤਮਾ ਨੂੰ ਵਿਸਰ ਜਾਂਦਾ ਹੈ।
ਫਿਰ ਪਾਤਸ਼ਾਹ ਸਾਨੂੰ, ਪੰਜਵੇਂ ਪਾਤਸ਼ਾਹ ਸਾਨੂੰ ਉਪਦੇਸ਼ ਕਰ ਰਹੇ ਨੇ, ਸਿਦਕ ਕਰ ਸਿਜਦਾ ਮਨ ਕਰ ਮਕਸੂਦ। ਆਂਹਦੇ ਵੀ ਜੇ ਤੁਹਾਡੇ 'ਚ ਸੰਤੋਖ ਹੈ, ਸਿਦਕ ਹੈ, ਤੇ ਤਾਂ ਹੀ ਪਰਮਾਤਮਾ ਦਾ ਨਾਮ ਜਪ ਸਕੇਗਾ, ਉਹਨੂੰ ਪ੍ਰਣਾਮ ਕਰ ਸਕੇਗਾ, ਉਹਦੇ ਅੱਗੇ ਆਪਣੇ ਆਪ ਨੂੰ ਸਮਰਪਣ ਕਰ ਸਕੇਗਾ। ਜਿਹੜਾ ਬੰਦਾ ਸਿਦਕੀ ਨਹੀਂ ਗਾ, ਤ੍ਰਿਸ਼ਨਾਲੂ ਹੈ, ਉਹ ਬੰਦਾ ਹੰਕਾਰੀ ਵੀ ਹੋਏਗਾ। ਉਹ ਪਰਮਾਤਮਾ ਅੱਗੇ ਸਿਰ ਨਹੀਂ ਝੁਕਾਉਂਦਾ, ਪਰਮਾਤਮਾ ਨੂੰ ਮੰਨਦਾ ਹੀ ਨਹੀਂ, ਉਹ ਆਪਣੇ ਆਪ ਨੂੰ ਕਹਿੰਦਾ ਹੈ। ਮਨ ਕਰ ਮਕਸੂਦ, ਫਿਰ ਮਨ ਉਹਦਾ ਉਹ ਪਰਮਾਤਮਾ ਨਾਲ ਜੁੜ ਜਾਂਦਾ ਹੈ, ਉਹ ਫਿਰ ਉਹਨੂੰ ਲਾਭ ਪੈਦਾ ਹੁੰਦਾ ਹੈ, ਭਾਵ ਪਰਮਾਤਮਾ ਦੇ ਨਾਮ ਵਿੱਚ ਉਹਦਾ ਮਨ ਜੁੜ ਜਾਂਦਾ ਹੈ। ਫਿਰ ਪਾਤਸ਼ਾਹ ਪੰਜਵੇਂ ਫਿਰ ਸਮਝਾ ਰਹੇ ਨੇ, ਮਨ ਕੋ ਹੋਏ ਸੰਤੋਖ, ਮਨ ਕੋ ਹੋਵੇ ਸੰਤੋਖ ਧਿਆਈਏ ਸਦਾ ਹਰ। ਜੇ ਮਨ ਦੇ ਵਿੱਚ ਸੰਤੋਖ ਹੈ ਤਾਂ ਹੀ ਆਦਮੀ ਹਰ ਵੇਲੇ ਉਸ ਅਕਾਲ ਪੁਰਖ ਪਰਮਾਤਮਾ ਨੂੰ ਯਾਦ ਕਰਦਾ ਹੈ, ਤਾਂ ਹੀ ਉਹਦੇ ਨਾਲ ਮਨ ਜੁੜਦਾ ਹੈ। ਜਿਹਦੇ ਅੰਦਰ ਸੋ ਜੇ ਤ੍ਰਿਸ਼ਨਾ, ਉਹਦਾ ਮਨ ਤੇ ਭਟਕਿਆ ਰਹਿੰਦਾ, ਮਨ ਟਿਕਦਾ ਨਹੀਂ, ਮਨ ਧਿਆਨ ਨਹੀਂ ਜੁੜਦਾ, ਨਾਮ ਸਿਮਰਨ ਨੂੰ ਮਨ ਹੀ ਨਹੀਂ ਕਰਦਾ। ਉਹ ਇਸ ਕਰਕੇ ਕਹਿੰਦੇ ਪਾਤਸ਼ਾਹ ਵੀ ਜਿਹਦੇ ਅੰਦਰ ਸੰਤੋਖ ਹੈ, ਜਿਹਦੇ ਹਿਰਦੇ ਵਿੱਚ ਮਨ ਵਿੱਚ ਸੰਤੋਖ ਹੈ, ਉਹੀ ਪਰਮਾਤਮਾ ਦਾ ਨਾਮ ਸਦਾ ਹਰ ਵੇਲੇ ਜਪਦਾ ਹੈ। ਫਿਰ ਪਹਿਲੇ ਪਾਤਸ਼ਾਹ ਸਾਨੂੰ ਜਪਜੀ ਸਾਹਿਬ ਸੁਣਾਏ, ਸੁਣੀਏ ਸਤ ਸੰਤੋਖ ਗਿਆਨ। ਕਹਿੰਦੇ ਵੀ ਇਹ ਜਿਹੜਾ ਸੰਤੋਖ ਹੈ ਪੈਦਾ ਕਿਵੇਂ ਹੁੰਦਾ ਹੈ? ਇਹ ਜਦੋਂ ਆਪਾਂ ਉਹ ਗੁਰੂ ਦੇ ਉਪਦੇਸ਼ ਨੂੰ ਸੁਣਦੇ ਹਾਂ ਤੇ ਉਹਨੂੰ ਆਪਣੇ ਹਿਰਦੇ 'ਚ ਧਾਰਦੇ ਹਾਂ, ਉਹਨੂੰ ਦ੍ਰਿੜ ਕਰਦੇ ਹਾਂ, ਤੇ ਫਿਰ ਉਹਦੇ ਅੰਦਰ ਗਿਆਨ ਪੈਦਾ ਹੁੰਦਾ ਹੈ। ਭਾਵ ਇਹ ਸੰਸਾਰ ਦੀ ਪ੍ਰਮਾਤਮਾ ਇੱਕ ਹੈ, ਹਰ ਇੱਕ ਦੇ ਅੰਦਰ ਵਸ ਰਿਹਾ। ਇਹ ਸੰਸਾਰ ਉਹ ਅਬਿਨਾਸ਼ੀ ਹੈ, ਉਹ ਨਾਸ਼ ਰਹਿਤ ਹੈ, ਉਹ ਸਾਡੇ ਨਾਲ ਜਾਣਾ ਹੈ। ਇਹ ਸੰਸਾਰ ਦੀ ਚੀਜ਼ ਸਾਡੇ ਨਾਲ ਕੋਈ ਨਹੀਂ ਜਾਣੀ। ਇਹ ਉਹਨੂੰ ਸਮਝ ਆਉਂਦੀ ਹੈ। ਤੇ ਪਾਤਸ਼ਾਹ ਕਹਿੰਦੇ ਜਦ ਤੱਕ ਗੁਰੂ ਦਾ ਉਪਦੇਸ਼, ਇਹ ਗੁਰੂ ਦੇ ਰਾਹੀਂ ਸੰਤੋਖ ਪੈਦਾ, ਗੁਰੂ ਦੀ ਸੰਗਤ ਕਰਕੇ ਜਦੋਂ ਨਾਮ ਦ੍ਰਿੜ ਕਰਦੇ ਹਾਂ, ਸਾਡੇ ਅੰਦਰ ਸੰਤੋਖ ਪੈਦਾ ਹੁੰਦਾ ਹੈ। ਸੰਤੋਖ ਪੈਦਾ ਹੋਣ ਨਾਲ ਅਸੀਂ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਦੇ ਹਾਂ। ਫਿਰ ਕਬੀਰ ਸਾਹਿਬ ਸਾਨੂੰ ਉਪਦੇਸ਼ ਕਰਦੇ ਨੇ ਵੀ ਜਿਹੜੇ ਸ਼ੇਖ ਨੇ ਉਹ ਮੱਕੇ ਜਾ ਕੇ ਤੇ ਉੱਥੇ ਕਾਬੇ ਜਾ ਕੇ ਉਹ ਹੱਜ ਕਰਦੇ ਨੇ। ਪਾਤਸ਼ਾਹ ਕਹਿੰਦੇ, ਕਬੀਰ ਸਾਹਿਬ ਦੱਸ ਰਹੇ ਨੇ ਸਾਨੂੰ ਵੀ ਉਹ ਸ਼ੇਖ ਨੂੰ ਸਿੱਖਿਆ ਦੇ ਰਹੇ ਨੇ, ਉਪਦੇਸ਼ ਕਰ ਰਹੇ ਨੇ, ਸ਼ੇਖ ਸਬੂਰੀ ਬਾਹਰਾ ਕਿਆ ਹੱਜ ਕਾਬੇ ਜਾਏ। ਜੇ ਤੇਰੇ ਅੰਦਰ ਸੰਤੋਖ ਹੀ ਨਹੀਂ ਤੇ ਤੂੰ ਕਾਬੇ ਜਾ ਕੇ ਹੱਜ ਵੀ ਕਾਹਦਾ ਕਰਦਾ ਹੈ? ਕਿਉਂ ਉਹਦਾ ਕੋਈ ਲਾਭ ਨਹੀਂ ਤੈਨੂੰ। ਜੇ ਅੰਦਰ ਸੰਤੋਖ ਹੈ, ਮਨ ਤੇਰਾ ਤਾਂ ਹੀ ਟਿਕੇਗਾ, ਧਿਆਨ ਤੇਰਾ ਤਾਂ ਹੀ ਲੱਗੇਗਾ, ਸ਼ਰਧਾ ਤੇ ਭਾਵਨਾ ਨਾਲ ਪਰਮਾਤਮਾ ਨੂੰ ਤਾਂ ਹੀ ਸਿਮਰ ਸਕੇਗਾ ਜੇ ਤੇਰੇ ਅੰਦਰ ਸੰਤੋਖ ਹੈ। ਕਬੀਰ ਜਾ ਕੀ ਦਿਲ ਸਾਬਤ ਨਹੀਂ ਤਾਕੋ ਕਹਾ ਖੁਦਾਏ। ਕਹਿੰਦੇ ਜਿਹਦਾ ਹਿਰਦਾ ਪਵਿੱਤਰ ਨਹੀਂਗਾ, ਉਹਦਾ ਮਨ ਦੋਵੇਂ ਪਾਸੇ ਨਹੀਂ, ਜਿਹਨੂੰ ਦੁਬਿਧਾ ਪਈ ਆ ਵੀ ਇਹ ਸੰਸਾਰ ਆ ਜਾਂ ਨਿਰੰਕਾਰ ਆ, ਕਿਉਂ ਇੱਕ ਪਾਸੇ ਨਿਰੰਕਾਰ ਹੈ, ਇੱਕ ਪਾਸੇ ਸੰਸਾਰ ਆ। ਤੇ ਜਿਹੜਾ ਬੰਦਾ ਤ੍ਰਿਸ਼ਨਾਲੂ ਹੈ, ਲੋਭੀ ਹੈ, ਉਹਨੂੰ ਤੇ ਸੰਸਾਰ ਹੀ ਚੰਗਾ ਲੱਗਦਾ, ਕਿਉਂ ਦਿਸ ਦ੍ਰਿਸ਼ਟਮਾਨ ਹੈ। ਤੇ ਇਹ ਜਿਹੜਾ ਨਿਰੰਕਾਰ ਹੈ ਇਹ ਨਿਰਗੁਣ ਸਰੂਪ ਹੈ, ਸੰਸਾਰ ਜਿਹੜਾ ਸਰਗੁਣ ਸਰੂਪ ਹੈ, ਉਹਦੇ ਵੱਲ ਉਹਦਾ ਮਨ ਲੱਗਦਾ ਹੈ।
ਤੇ ਪਾਤਸ਼ਾਹ ਕਹਿੰਦੇ ਉਹਦਾ ਦਿਲ ਸਾਬਤ ਨਹੀਂ, ਦੁਰਾਹੇ ਤੇ ਖੜਾ, ਕਦੇ ਉਧਰ ਭਟਕਦਾ, ਕਦੇ ਉਧਰ ਭਟਕਦਾ, ਤੇ ਉਹਨੂੰ ਕਦੇ ਖੁਦਾ ਨਹੀਂ ਮਿਲ ਸਕਦਾ। ਕੋਈ ਮਨ ਤਾਂ ਹੀ ਮਿਲ ਸਕਦਾ ਹੈ ਜੇ ਮਨ ਤੁਹਾਡਾ ਇੱਕ ਪਰਮਾਤਮਾ ਦੇ ਵਿੱਚ ਤੁਹਾਡਾ ਮਨ ਦਾ ਟਿਕਾਅ ਹੋ ਜਾਏ, ਉਹ ਤੇ ਭਰੋਸਾ ਬਣ ਜਾਏ, ਉਹ ਤੇ ਵਿਸ਼ਵਾਸ ਬਣ ਜਾਏ, ਤਾਂ ਜਿਹੜਾ ਹੈ ਉਹ ਪਰਮਾਤਮਾ ਮਿਲ ਸਕਦਾ ਹੈ। ਪਾਤਸ਼ਾਹ ਕਹਿੰਦੇ ਜਿਹਦੇ ਅੰਦਰ ਸੰਤੋਖ ਨਹੀਂ, ਉਹਦਾ ਮਨ ਟਿਕ ਨਹੀਂ ਸਕਦਾ, ਉਹਦੇ ਮਨ ਦਾ ਭਰੋਸਾ ਨਹੀਂ ਬਣਦਾ। ਫਿਰ ਪਾਤਸ਼ਾਹ ਸਾਨੂੰ ਉਪਦੇਸ਼ ਕਰ ਰਹੇ ਨੇ, ਸਬਰ ਅੰਦਰ ਸਾਬਰੀ ਤਨ ਇਵੇ ਜਲੇਨ, ਹੋਣ ਨਜੀਕ ਖੁਦਾਏ ਦੇ ਭੇਤ ਨਾ ਕਿਸੀ ਦੇਣ। ਇਹ ਫਰੀਦ ਸਾਹਿਬ ਦਾ ਸ਼ਲੋਕ ਹੈ, ਇੱਕ ਸੌ ਸੋਲ੍ਹਵਾਂ ਸ਼ਲੋਕ ਹੈ। ਇਹਦੇ ਚ ਕਬੀਰ ਸਾਹਿਬ, ਫਰੀਦ ਸਾਹਿਬ ਸਾਨੂੰ ਸਿੱਖਿਆ ਦੇ ਰਹੇ ਨੇ ਵੀ ਜਿਸ ਬੰਦੇ ਦੇ ਅੰਦਰ ਸੰਤੋਖ ਹੈ ਤੇ ਉਹ ਐਵੇਂ ਤਨ ਨੂੰ ਤਪਾਉਂਦੇ ਨਹੀਂ, ਤਨ ਨੂੰ ਦੁੱਖ ਨਹੀਂ ਦਿੰਦੇ। ਉਹ ਆਪਣੇ ਇੰਦਰੀਆਂ ਨੂੰ ਸੰਤੋਖ ਕਰਕੇ, ਆਪਣੇ ਜਿਹੜੇ ਤ੍ਰਿਸ਼ਨਾ ਉਹਨਾਂ ਨੂੰ ਮਾਰ ਕੇ ਤੇ ਆਪਣੇ ਜਿਹੜਾ ਮਨ ਆ ਉਹ ਸੰਤੋਖ ਵਿੱਚ ਆ ਜਾਂਦਾ, ਇੰਦਰੀ ਜਿਹੜੇ ਕੰਟਰੋਲ 'ਚ ਆ ਜਾਂਦੇ ਨੇ, ਉਹਨਾਂ ਦਾ ਮਨ ਜਿਹੜਾ ਉਹ ਤਪਾਉਂਦੇ ਨਹੀਂ, ਦੁੱਖ ਨਹੀਂ ਕਰਦੇ, ਤਸੀਹੇ ਨਹੀਂ ਦਿੰਦੇ। ਹੋਣ ਨਜੀਕ ਖਾਏ ਦੇ ਭੇਸ ਨਾ ਕਿਸੇ ਦੇਣ। ਉਹ ਪਰਮਾਤਮਾ ਨੂੰ ਪਾਉਣ ਵਿੱਚ ਸਫਲ ਹੋ ਜਾਂਦੇ ਨੇ, ਹਰ ਵੇਲੇ ਪਰਮਾਤਮਾ ਨੂੰ ਨੇੜੇ ਸਮਝਦੇ ਨੇ, ਪਰ ਉਹ ਕਿਸੇ ਥਾਂ ਥਾਂ ਦੱਸਦੇ ਨਹੀਂ ਫਿਰਦੇ। ਉਹਨਾਂ ਦੇ ਸੰਤੋਖ ਹੁੰਦਾ, ਮਨ ਤੇ ਸਬਰ ਹੁੰਦਾ ਹੈ, ਸੰਤੋਖ ਹੁੰਦਾ, ਥਾਂ ਥਾਂ ਦੱਸਦੇ ਨਹੀਂ ਫਿਰਦੇ ਵੀ ਮੈਨੂੰ ਪਰਮਾਤਮਾ ਮਿਲ ਗਿਆ ਜਾਂ ਮੈਂ ਪਰਮਾਤਮਾ ਨੂੰ ਪਾ ਲਿਆ ਜਾਂ ਮੇਰੇ ਚ ਆਹ ਗੁਣ ਨੇ। ਉਹ ਬੰਦਾ ਹਰ ਥਾਂ ਹੀ ਆਪਣੀ ਵਡਿਆਈ ਨਹੀਂ ਕਰਦਾ, ਸਗੋਂ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ। ਪਾਤਸ਼ਾਹ ਫਰੀਦ ਸਾਹਿਬ ਫਿਰ ਅੱਗੇ ਕਹਿੰਦੇ ਨੇ ਵੀ ਇਹ ਜਿਹੜਾ ਸੰਤੋਖ ਹੈ ਸਾਡਾ ਜ਼ਿੰਦਗੀ ਦਾ ਮਨੋਰਥ ਹੈ। ਕਿਉਂ ਜੇ ਆ ਮਨ ਅੰਦਰ ਸੰਤੋਖ ਆ, ਉਹਦਾ ਦਿਲ ਦਰਿਆ ਹੋ ਜਾਂਦਾ ਹੈ। ਉਹ ਕਿਸੇ ਤੇ ਦਇਆ ਕਰਦਾ ਹੈ, ਕਿਸੇ ਨੂੰ ਦਾਨ ਕਰਦਾ ਹੈ, ਕਿਸੇ ਨੂੰ ਕੋਈ ਦੇ ਸਕਦਾ ਹੈ, ਉਹ ਤਿਆਗ ਆ ਉਹਦੇ ਵਿੱਚ। ਸਬਰ ਇਹ ਸੁਭਾਅ ਜੇ ਤੂੰ ਬੰਦਾ ਦ੍ਰਿੜ ਕਰੇ। ਕਹਿੰਦੇ ਜ਼ਿੰਦਗੀ ਦਾ ਮਨੋਰਥ ਹੈ ਜਿਹਨੂੰ ਦ੍ਰਿੜ ਕਰਕੇ ਆਪਣੇ ਹਿਰਦੇ 'ਚ ਵਸਾ ਲਵੇਂ ਵੀ ਜੇ ਸੰਤੋਖ ਹੈ ਤੇ ਤਾਂ ਹੀ ਪਰਮਾਤਮਾ ਨੂੰ ਪਾ ਸਕਦੇ ਹਾਂ। ਵਧ ਥੀਵੇ ਦਰਵਾਓ ਟੁੱਟ ਨਾ ਥੀਵੇ ਵਾੜਾ। ਤੇ ਜਿਹਦੇ ਅੰਦਰ ਸੰਤੋਖ ਹੈ, ਪਰਮਾਤਮਾ ਦੇ ਸ਼ਬਦ ਦੀ ਕਮਾਈ ਕਰਦਾ, ਉਹਦੇ ਨਾਲ ਉਹਦਾ ਧਿਆਨ ਜੁੜਦਾ ਹੈ, ਉਹਦਾ ਦਿਲ ਦਰਿਆ ਵਰਗਾ ਹੋ ਜਾਂਦਾ ਹੈ। ਭਾਵ ਕਦੀ ਵੀ ਹੋਸ਼ਾ ਨਹੀਂ ਹੁੰਦਾ, ਕਿਸੇ ਕੋਲੋਂ ਖੋਹਦਾ ਨਹੀਂ, ਕਿਸੇ ਦਾ ਹੱਕ ਨਹੀਂ ਮਾਰਦਾ, ਕਿਸੇ ਨਾਲ ਬੇਈਮਾਨੀ ਨਹੀਂ ਕਰਦਾ, ਕਿਸੇ ਨਾਲ ਠੱਗੀ ਨਹੀਂ ਕਰਦਾ, ਸਗੋਂ ਉਹਦਾ ਦਿਲ ਦਰਿਆ ਹੋ ਜਾਂਦਾ ਹੈ। ਟੁੱਟ ਨਾ ਥੀਵੇ ਵਾੜਾ, ਭਾਵ ਤੰਗ ਦਿਲ ਨਹੀਂ ਹੁੰਦਾ, ਭਾਵ ਕਿਸੇ ਦਾ ਝਗੜਾ ਨਹੀਂ ਕਰਦਾ, ਕਿਸੇ ਨੂੰ ਲੁੱਟਦਾ ਨਹੀਂ, ਕਿਸੇ ਦਾ ਹੱਕ ਨਹੀਂ ਮਾਰਦਾ, ਸਗੋਂ ਹਰ ਇੱਕ ਨੂੰ ਦਾਨ ਦਾ ਉਹਦੇ ਦੇਣ ਵਿੱਚ ਉਹਦੀ ਜਿਹੜਾ ਵਿਚਾਰ ਬਣਦਾ ਹੈ, ਉਹਦੀ ਸੋਚ ਬਣਦੀ ਹੈ, ਉਹਦੀ ਸ਼ਰਧਾ ਬਣਦੀ ਹੈ, ਉਹਦੀ ਭਾਵਨਾ ਬਣਦੀ ਹੈ। ਇਹ ਕਹਿੰਦਾ ਜ਼ਿੰਦਗੀ ਦਾ ਮਨੋਰਥ ਹੈ ਜੇ ਆਪਾਂ ਉਸ ਪਰਮਾਤਮਾ ਨੂੰ ਪਾਉਣਾ ਹੈ ਤੇ ਇਸ ਦੇ ਨਾਲ ਹੀ ਅਸੀਂ ਪਰਮਾਤਮਾ ਨੂੰ ਪਾ ਸਕਦੇ ਹਾਂ। ਜਿਹਦੇ ਅੰਦਰ ਸੰਤੋਖ ਹੈ, ਨਾਮ ਸਿਮਰਨ ਵੀ ਉਹੀ ਕਰ ਸਕਦਾ ਹੈ ਤੇ ਪਰਮਾਤਮਾ ਨਾਲ ਜੁੜ ਵੀ ਉਹਦੀ ਸਿਫਤ ਸਲਾਹ ਵੀ ਉਹੀ ਕਰ ਸਕਦਾ। ਇਹ ਬਹੁਤ ਜ਼ਰੂਰੀ ਹੈ। ਇਹ ਤਾਂ ਹੀ ਹੈ ਜੇ ਆਪਾਂ ਉਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪੀਏ ਤਾਂ ਸਾਡੇ ਅੰਦਰ ਸੰਤੋਖ ਪੈ ਜਾਂਦਾ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ ਤੇ ਸਾਡੇ ਅੰਦਰ ਨਾਮ ਦੀ ਦਾਤ ਬਖਸ਼ਣ ਤਾਂ ਕਿ ਨਾਮ ਜਪ ਕੇ ਸਾਡੇ ਅੰਦਰ ਸੰਤੋਖ ਪੈਦਾ ਹੋਵੇ। ਸੰਤੋਖ ਨਾਲ ਜ਼ਿੰਦਗੀ ਜਿਹੜੀ ਆ ਉਹ ਚੜ੍ਹਦੀ ਕਲਾ ਤੇ ਆਨੰਦਮਈ ਚ ਹੋ ਸਕਦੀ। ਤ੍ਰਿਸ਼ਨਾਲੂ ਬੰਦੇ ਨੂੰ ਕਦੀ ਆਨੰਦਮਈ ਜੀਵਨ ਨਹੀਂ ਮਿਲ ਸਕਦਾ, ਸੁਖੀ ਜੀਵਨ ਨਹੀਂ ਮਿਲ ਸਕਦਾ, ਹਮੇਸ਼ਾ ਤੜਫਦਾ ਰਹਿੰਦਾ, ਭਟਕਦਾ ਰਹਿੰਦਾ ਹੈ। ਤੇ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਾਡੇ ਤੇ ਰਹਿਮਤ ਕਰਨ ਤੇ ਸਾਡੇ ਹਿਰਦੇ 'ਚ ਵੀ ਨਾਮ ਦੀ ਦਾਤ ਬਖਸ਼ੇ, ਸਾਡੇ ਕੋਲ ਸੰਤੋਖ ਬਖਸ਼ਣ, ਤਾਂ ਕਿ ਆਪਣਾ ਜੀਵਨ ਸਫਲਾ ਕਰਕੇ ਉਸ ਪਰਮਾਤਮਾ ਨੂੰ ਮਿਲਣ ਵਿੱਚ ਸਫਲ ਹੋ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।